ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਹਾਂਜੀ, ਲਓ ਜੀ, ਦਿਨ ਹੈਗਾ ਜੀ ਸੋਮਵਾਰ ਦਾ ਤੇ ਟਾਈਮ ਜਿਹੜਾ ਸਵੇਰ ਦਾ ਹੈ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਪਲੀਜ਼ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਲਓ ਜੀ, ਆਪਾਂ ਬਣਾ ਰਹੇ ਹਾਂ ਸਬਜ਼ੀ ਤੇ ਸਬਜ਼ੀ ਆਪਾਂ ਬਣਾ ਰਹੇ ਹਾਂ ਜੀ ਆਲੂ ਤੇ ਬੈਂਗਣੀ। ਤੇ ਸਬਜ਼ੀ ਆਪਾਂ ਕੱਟ ਕੇ ਧੋ ਕੇ ਰੱਖ ਲਈ ਸੀ, ਤੜਕਾ ਵਗੈਰਾ ਕੱਟ ਕੇ ਸਾਰਾ ਰੱਖ ਲਿਆ ਸੀਗਾ। ਤੇ ਹੁਣ ਆਪਾਂ ਲੱਗੇ ਹਾਂ ਸਬਜ਼ੀ ਨੂੰ ਤੜਕਾ ਲਗਾਉਣ। ਤੇ ਹੁਣ ਆਪਾਂ ਇੱਥੇ ਸਬਜ਼ੀ ਨੂੰ ਪਹਿਲਾਂ ਤੜਕਾ ਲਗਾ ਦਈਏ ਤੇ ਉਸ ਤੋਂ ਬਾਅਦ ਫਿਰ ਆਪਣੇ ਜਿਹੜੇ ਅਗਲੇ ਕੰਮ ਧੰਦੇ ਉਹ ਸ਼ੁਰੂ ਹੋਣਗੇ। ਇਸ ਤੋਂ ਪਹਿਲਾਂ ਜਿਹੜੇ ਆਪਣੇ ਅਰਲੀ ਮਾਰਨਿੰਗ ਦੇ ਟਾਈਮ 'ਤੇ ਕੰਮ ਹੁੰਦੇ ਨੇ ਸਵੇਰੇ ਇਸ ਵਕਤ 'ਤੇ, ਉਹ ਆਪਣੇ ਕੰਮ ਜਿਹੜੇ ਉਹ ਖਤਮ ਹੋ ਚੁੱਕੇ ਨੇ। ਤੇ ਹੁਣ ਮੈਂ ਅਰਸ਼ਨੂਰ ਨੇ ਸਕੂਲ ਜਾਣਾ ਸੀਗਾ ਤੇ ਉਹਦੀ ਤਿਆਰੀ ਕਰ ਰਹੀ ਸੀਗੀ। ਪਹਿਲਾਂ ਰੋਟੀ ਸਬਜ਼ੀ ਬਣਾ ਲਾਂ, ਉਸ ਤੋਂ ਬਾਅਦ ਫਿਰ ਆਪਣੇ ਜਿਹੜੇ ਸਾਫ਼ ਸਫਾਈਆਂ ਦੇ ਕੰਮ ਸ਼ੁਰੂ ਹੋਣਗੇ। ਤੇ ਲਓ ਜੀ, ਆਪਾਂ ਬੇਟੇ ਨੂੰ ਸਕੂਲ ਭੇਜਤਾ ਸੀਗਾ ਮੈਂ। ਉਸ ਤੋਂ ਬਾਅਦ ਫਿਰ ਆਪਣਾ ਜਿਹੜਾ ਪਸ਼ੂਆਂ ਦਾ ਕੰਮ ਧੰਦਾ ਖਤਮ ਕੀਤਾ, ਜਾਣੀ ਕਿ ਉਹਨਾਂ ਦੇ ਥੱਲੋਂ ਸਾਫ਼ ਸਫਾਈ ਕਰਕੇ ਤੇ ਪਾਣੀ ਧਾਣੀ ਪਿਆ ਕੇ ਉਹਨਾਂ ਨੂੰ ਬੰਨ੍ਹਤਾ ਸੀਗਾ, ਜਾਣੀ ਕਿ ਖੁਰਲੀ ਤੋਂ ਪਾਸੇ ਕਰਤਾ ਉਹਨਾਂ ਨੂੰ। ਤੇ ਹੁਣ ਆਪਾਂ ਲੱਗੇ ਹਾਂ ਜਿਹੜੀ ਸਾਫ਼ ਸਫਾਈ ਕਰਨ, ਕੱਪੜੇ ਵਗੈਰਾ ਵੀ ਧੋ ਲਏ ਆਪਾਂ। ਤੇ ਇੱਥੇ ਟਾਈਮ ਜਿਹੜਾ ਹੋ ਗਿਆ ਜੀ 9:30 ਦਾ। ਤੇ ਹੁਣ ਲੱਗੇ ਹਾਂ ਜੀ ਆਪਾਂ ਸਾਫ਼ ਸਫਾਈ ਕਰਨ। ਤੇ ਹੁਣ ਮੈਂ ਇੱਥੇ ਪਹਿਲਾਂ ਜਾਣੀ ਕਿ ਝਾੜੂ ਵਗੈਰਾ ਲਗਾ ਰਹੀ ਹਾਂ। ਝਾੜੂ ਲਗਾ ਕੇ ਤੇ ਫਿਰ ਆਪਾਂ ਲਗਾਵਾਂਗੇ ਜੀ ਪੋਚਾ। ਤੇ ਹਾਂਜੀ, ਬਾਕੀ ਨਾ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਕਿ ਤੁਹਾਡਾ ਚੈਨਲ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਸੀਗਾ। ਤੇ ਮੈਂ ਵੈਸੇ ਤਾਂ ਮੇਰਾ ਨਾ ਜਾਣੀ ਕਿ ਚੈਨਲ ਬਣਿਆ ਤਾਂ 1 ਸਾਲ ਪਿਆ ਰਿਹਾ ਸੀਗਾ ਮੇਰਾ ਚੈਨਲ, ਜਾਣੀ ਕਿ ਮੈਂ ਬਲੌਗ ਜਿਹੜੇ ਪਾਉਣੇ ਸ਼ੁਰੂ ਕੀਤੇ ਸੀਗੇ ਜੁਲਾਈ ਦੇ ਵਿੱਚ ਸ਼ੁਰੂ ਕੀਤੇ ਸੀਗੇ। ਤੇ ਜੁਲਾਈ ਦੇ ਵਿੱਚ ਮੈਨੂੰ ਅਗਾਂਹ 1 ਸਾਲ ਹੋ ਜਾਊਗਾ ਤੇ ਜੁਲਾਈ ਦੇ ਵਿੱਚ ਹੀ ਮੈਂ ਸ਼ੁਰੂ ਕੀਤੇ ਸੀਗੇ। ਤੇ ਬਾਕੀ ਇਸ ਤਰ੍ਹਾਂ ਹੁੰਦਾ ਕਿ ਦੇਖੋ, ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਤਾਂ ਫਿਲਹਾਲ ਆਪਾਂ ਵੀ ਜਾਣੀ ਕਿ ਆਪਣਾ ਕੋਈ ਵੀ ਬਿਜ਼ਨਸ ਸ਼ੁਰੂ ਕਰਦੇ ਹਾਂ ਤਾਂ ਆਪਣੇ ਕੋਲ ਪਹਿਲਾਂ ਪੈਸਾ ਹੋਣਾ ਚਾਹੀਦਾ, ਪੈਸਾ ਲਾ ਕੇ ਆਪਾਂ ਕੰਮ ਸ਼ੁਰੂ ਕਰਦੇ ਹਾਂ। ਫਿਲਹਾਲ ਜਿਹੜਾ ਮੈਂ ਵਲੋਗਿੰਗ ਦਾ ਕੰਮ ਕੀਤਾ ਸੀਗਾ ਤੇ ਇਹ ਵੀ ਹੈ ਨਾ ਤੁਹਾਨੂੰ ਵੀ ਪਤਾ ਵੀ ਬਿਨਾਂ ਪੈਸੇ ਤੋਂ ਸ਼ੁਰੂ ਹੋ ਜਾਂਦਾ, ਠੀਕ ਆ ਹੈ ਨਾ। ਕਿਉਂਕਿ ਦੇਖੋ ਜੀ, ਮੈਨੂੰ ਇਸ ਤਰ੍ਹਾਂ ਸੀਗਾ ਵੀ ਮੇਰਾ ਪਸ਼ੂਆਂ ਦੇ ਨਾਲ ਨਾਲ, ਕਿਉਂਕਿ ਮੇਰਾ ਪਸ਼ੂਆਂ ਦੇ ਨਾਲ ਬਹੁਤ ਜ਼ਿਆਦਾ ਲਗਾਵ ਬਣ ਗਿਆ। ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਪਹਿਲਾਂ ਪਸ਼ੂ ਰੱਖਣਾ ਮੇਰੀ ਮਜਬੂਰੀ ਸੀ, ਪਰ ਮਜਬੂਰੀ ਤੋਂ ਬਾਅਦ ਵਿੱਚ ਇਹ ਮੇਰਾ ਸ਼ੌਂਕ ਬਣ ਗਿਆ। ਤੇ ਹੁਣ ਮੈਂ ਪਸ਼ੂਆਂ ਨੂੰ ਨਹੀਂ ਛੱਡ ਸਕਦੀ, ਚਾਹ ਕੇ ਜੇ ਮੈਂ ਚਾਹਾਂ ਵੀ ਮੈਂ ਪਸ਼ੂ ਵੇਚਦਾ ਤਾਂ ਮੈਂ ਪਸ਼ੂ ਨਹੀਂ ਵੇਚ ਸਕਦੀ, ਹੈ ਨਾ, ਕਿਉਂਕਿ ਮੈਨੂੰ ਇੰਨਾ ਜ਼ਿਆਦਾ ਲਗਾਵ ਹੋ ਗਿਆ ਇਹਨਾਂ ਦੇ ਨਾਲ ਅਤੇ ਮੈਂ ਪਸ਼ੂ ਵੇਚ ਨਹੀਂ ਸਕਦੀ। ਤੇ ਮੈਨੂੰ ਐਂ ਸੀਗਾ ਵੀ ਮੈਂ ਨਾਲ ਪਸ਼ੂਆਂ ਦਾ ਕੰਮ ਵੀ ਕਰਨਾ ਅਤੇ ਪਸ਼ੂਆਂ ਦੇ ਨਾਲ ਨਾਲ ਮੈਂ ਹੋਰ ਕੰਮ ਵੀ ਕਰਨਾ, ਕਿਉਂਕਿ ਦੇਖੋ ਜਿੰਨਾ ਵੀ ਅੱਜ ਕੱਲ੍ਹ ਦੀ ਮਹਿੰਗਾਈ ਦੇ ਮੁਤਾਬਕ ਹੈ ਨਾ, ਜਿੰਨੇ ਪਰਿਵਾਰਕ ਮੈਂਬਰ ਹੋਣ ਸਾਰੇ ਹੀ ਕਮਾਉਂਦੇ ਹੋਣ ਤਾਂ ਵੀ ਪੂਰਾ ਨਹੀਂ ਲੱਥਾ ਜਾਂਦਾ ਗਾ। ਇੰਨੀ ਜ਼ਿਆਦਾ ਮਹਿੰਗਾਈ ਵੱਧ ਗਈ ਹੈ, ਇੰਨੇ ਜ਼ਿਆਦਾ ਖਰਚੇ ਵੱਧ ਗਏ ਆ। ਫਿਲਹਾਲ ਕੀ ਆਪਾਂ ਕੋਈ ਫਜ਼ੂਲ ਖਰਚਾ ਨਹੀਂ ਕਰਦੇ ਹੈਗੇ, ਫਿਰ ਵੀ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਹੋ ਗਿਆ ਜੀ, ਹਰੇਕ ਚੀਜ਼ ਮਹਿੰਗੀ ਹੋ ਰਹੀ ਆ।
ਇਸ ਕਰਕੇ, ਹੈ ਨਾ। ਅਤੇ ਬਾਕੀ ਕੋਈ ਵੀ ਕੰਮ ਦਾ ਜਿਹੜਾ ਆਪਣਾ, ਹੈ ਨਾ, ਇੱਕ ਆਪਣੇ ਅੰਦਰ ਇੱਕ ਸ਼ੌਂਕ ਹੁੰਦਾ, ਇੱਕ ਜਨੂੰਨ ਹੁੰਦਾ, ਇੱਕ ਜਜ਼ਬਾ ਹੁੰਦਾ। ਉਮਰ ਚਾਹੇ ਕਿੰਨੀ ਵੀ ਹੋਵੇ, ਪਰ ਆਪਣੇ ਕੋਲੇ ਆਪਣੇ ਅੰਦਰ ਸ਼ੌਂਕ ਹੋਣਾ ਚਾਹੀਦਾ ਕਿਸੇ ਵੀ ਕੰਮ ਨੂੰ ਲੈ ਕੇ, ਹੈ ਨਾ। ਜੇਕਰ ਆਪਾਂ ਨੂੰ ਸ਼ੌਂਕ ਆ, ਬੇਸ਼ੱਕ ਦੀ ਤੁਸੀਂ ਆਹ ਝਾੜੂ ਪੋਚੇ ਦਾ ਲਾ ਲਓ ਜੀ, ਇਹ ਵੀ ਜੇ ਸਫਾਈ ਦਾ ਆਪਣੇ ਮਨ ਦੇ ਵਿੱਚ ਸ਼ੌਂਕ ਆ ਨਾ ਵੀ ਮੈਂ ਆਪਣੇ ਘਰ ਨੂੰ ਸਵਾਰ ਕੇ, ਮੰਨ ਕੇ ਚਲੋ ਸਜਾ ਕੇ ਰੱਖਣਾ, ਸਵਾਰ ਕੇ ਰੱਖਣਾ, ਮੇਰਾ ਘਰ ਸਾਫ਼ ਦਿਸੇ, ਤਾਂ ਆਪਾਂ ਤਾਂ ਹੀ ਕਰਾਂਗੇ, ਤਾਂ ਅਦਰਵਾਈਜ਼ ਇਹ ਵੀ ਨਹੀਂ ਹੁੰਦਾ ਕੰਮ, ਹੈ ਨਾ। ਇਸੇ ਕਰਕੇ ਹਰੇਕ ਕੰਮ ਦਾ ਜਿਹੜਾ ਆਪਾਂ ਨੂੰ ਸ਼ੌਂਕ ਹੁੰਦਾ, ਤਾਂ ਇਸ ਕਰਕੇ ਮੈਨੂੰ ਪਸ਼ੂਆਂ ਦਾ ਜਿਹੜਾ ਬਹੁਤ ਜ਼ਿਆਦਾ ਸ਼ੌਂਕ ਆ। ਮੈਂ ਚਾਹ ਕੇ ਵੀ ਪਸ਼ੂ ਜਿਹੜੇ ਅਸੀਂ ਨਹੀਂ ਵੇਚ ਸਕਦੇ, ਅਤੇ ਪਸ਼ੂ ਤਾਂ ਆਪਾਂ ਰੱਖਾਂਗੇ ਹੀ ਰੱਖਾਂਗੇ, ਹੈ ਨਾ। ਅਤੇ ਇਸ ਕਰਕੇ ਨਾਲ ਹੁਣ ਜਿਹੜਾ ਵਲੋਗਿੰਗ ਦਾ ਕੰਮ ਸ਼ੁਰੂ ਕੀਤਾ ਜੀ, ਤਾਂ ਇਹ ਵੀ ਯਾਨੀ ਕਿ ਪਸ਼ੂਆਂ ਦਾ ਸ਼ੌਂਕ ਆ ਅਤੇ ਪਸ਼ੂਆਂ ਦੇ ਨਾਲ ਮੈਂ ਇਹ ਕੰਮ ਆਸਾਨੀ ਦੇ ਨਾਲ ਕਰ ਲੈਂਦੀ ਹਾਂ, ਠੀਕ ਆ ਜੀ। ਬਾਕੀ ਠੀਕ ਆ, ਆਪਾਂ ਨੂੰ ਦਿੱਕਤ ਤਾਂ ਆਉਂਦੀ ਆ ਅਤੇ ਪਰ ਇਸ ਤਰ੍ਹਾਂ ਹੁੰਦਾ ਹੈਗਾ ਵੀ ਚਲੋ, ਕਿਉਂਕਿ ਕਰਮ ਹੀ ਬੰਦੇ ਦੇ ਕਰਮ ਨੇ, ਜੇਕਰ ਆਪਾਂ ਕੰਮ ਹੀ ਬੰਦੇ ਦੇ ਕਰਮ ਨੇ, ਜੇਕਰ ਆਪਾਂ ਕੰਮ ਕਰਾਂਗੇ, ਮਿਹਨਤ ਕਰਾਂਗੇ, ਤਾਂ ਫਿਰ ਹੀ ਆਪਣੇ ਕਰਮ ਬਣਦੇ ਨੇ, ਹੈ ਨਾ। ਕਿਉਂਕਿ ਜੇ ਆਪਾਂ ਕਹਿ ਦਈਏ ਕਿ ਆਪਣੇ ਫਲਾਨਾ ਇਸ ਤਰ੍ਹਾਂ ਯਾਨੀ ਕਿ ਆਹ ਕੰਮ ਬਣਾ ਰਿਹਾ, ਉਹਦੇ ਕੋਲ ਇੰਨਾ ਕੁਛ ਆ ਜੀ, ਉਹਦੇ ਕੋਲ ਇੰਨਾ ਕੁਛ ਆ, ਹੈ ਨਾ, ਅਤੇ ਸਾਡੀ ਕਿਸਮਤ ਦੇ ਵਿੱਚ ਨਹੀਂ, ਕਿਉਂਕਿ ਨਹੀਂ ਜੀ ਕਿਸਮਤ ਦੇ ਵਿੱਚ, ਕਿਸਮਤ ਵੀ ਆਪਾਂ ਨੂੰ ਆਪ ਹੀ ਬਣਾਉਣੀ ਪੈਂਦੀ ਆ। ਜੇਕਰ ਆਪਾਂ ਮਿਹਨਤ ਕਰਾਂਗੇ ਤਾਂ ਫਿਰ ਹੀ ਆਪਣੀ ਕਿਸਮਤ ਚਮਕੇਗੀ। ਵਿਹਲੇ ਬੈਠਿਆਂ ਨੂੰ ਤਾਂ ਕੁਛ ਵੀ ਨਹੀਂ ਹੁੰਦਾ ਗਾ। ਕਹਿੰਦੇ ਹੁੰਦੇ ਵੀ ਆਪਾਂ ਰੋਟੀ ਖਾਣ ਲੱਗੇ ਵੀ ਉਹ ਵੀ ਬੁਰਕੀ ਆਪਾਂ ਤੋੜ ਕੇ ਮੂੰਹ 'ਚ ਪਾਉਂਦੇ ਹਾਂ ਤਾਂ ਪੈਂਦੀ ਆਪਣੇ ਆਪ, ਤਾਂ ਉਹ ਵੀ ਨਹੀਂ ਅੰਦਰ ਜਾਂਦੀ ਗੀ। ਅਤੇ ਇਸ ਕਰਕੇ ਮੈਨੂੰ ਸ਼ੌਂਕ ਸੀਗਾ, ਠੀਕ ਆ। ਅਤੇ ਬਾਕੀ ਮਹਿੰਗਾਈ ਦੇ ਕਾਰਨ ਅਤੇ ਬਾਕੀ ਥੋੜ੍ਹਾ ਜਿਹਾ ਘਰ ਦੀ ਤੰਗੀ ਦੇ ਕਾਰਨ ਮੈਨੂੰ ਜਿਹੜਾ ਵਲੋਗਿੰਗ ਦਾ ਮੈਨੂੰ ਯਾਨੀ ਕਿ ਇਹ ਨਾਲ ਕੰਮ ਸ਼ੁਰੂ ਕਰਨਾ ਪੈ ਗਿਆ, ਠੀਕ ਆ। ਵਲੋਗਿੰਗ ਦਾ ਮੈਨੂੰ ਸ਼ੌਂਕ ਨਹੀਂ ਸੀਗਾ, ਇਹ ਮੰਨ ਕੇ ਚੱਲੋ ਫਿਰ ਮੈਨੂੰ ਉਹ ਹੋ ਗਿਆ। ਅਤੇ ਪਰ ਜਦੋਂ ਬਾਅਦ ਵਿੱਚ ਆਪਾਂ ਨੂੰ ਅੱਗੋਂ ਸਪੋਰਟ ਮਿਲਦੀ ਹੋਵੇ, ਸਾਰੇ ਭੈਣ ਭਰਾਵਾਂ ਨੇ ਬਹੁਤ ਸਪੋਰਟ ਕੀਤੀ, ਜਦੋਂ ਮੈਨੂੰ ਚੰਗੀ ਸਪੋਰਟ ਮਿਲਣ ਲੱਗ ਗਈ ਅੱਗੋਂ, ਤਾਂ ਫਿਰ ਹੈ ਨਾ ਚਲੋ ਵਧੀਆ, ਚੱਲ ਆਪਾਂ ਸਫਲ ਹੋਏ ਇਸ ਕੰਮ ਦੇ ਵਿੱਚ। ਅਤੇ ਬਾਕੀ ਬਹੁਤ ਸਾਰੇ ਹੈਗੇ ਨੇ ਇਸ ਤਰ੍ਹਾਂ, ਬਹੁਤ ਸਾਰੀਆਂ ਭੈਣਾਂ ਨੇ, ਹੈ ਨਾ, ਪਰਮਾਤਮਾ ਉਹਨਾਂ ਨੂੰ ਵੀ ਸਫਲ ਕਰੇ ਇਸ ਕੰਮ ਦੇ ਵਿੱਚ। ਅਤੇ ਲਓ ਜੀ, ਉਸ ਤੋਂ ਬਾਅਦ ਆਪਣਾ ਟਾਈਮ ਜਿਹੜਾ ਹੋ ਗਿਆ ਇੱਥੇ 3 ਵੱਜ ਗਏ ਨੇ ਅਤੇ ਹੁਣ ਆਪਾਂ ਲੱਗੇ ਸੀਗੇ ਮੱਝਾਂ ਨੂੰ ਯਾਨੀ ਕਿ ਪੱਠੇ ਪਾਉਣ, ਠੀਕ ਹੈ ਜੀ। ਪੱਠਿਆਂ 'ਤੇ ਬੰਨ੍ਹਦੇ ਹਾਂ ਮੱਝਾਂ ਅਤੇ ਸੰਨੀ ਆਪਾਂ ਹੁਣ ਇੱਕ ਟਾਈਮ ਹੀ ਕਰਦੇ ਹਾਂ, ਯਾਨੀ ਕਿ ਸਵੇਰ ਦੇ ਟਾਈਮ 'ਤੇ ਆਪਾਂ ਖਲ, ਸਰ੍ਹੋਂ ਦੀ ਖਲ ਅਤੇ ਮੱਕੀ ਦਾ ਦਾਣਾ ਜਿਹੜਾ ਉਹ ਸਵੇਰ ਦੇ ਟਾਈਮ 'ਤੇ ਰਲਾਉਂਦੇ ਹੁੰਦੇ ਹਾਂ। ਇਸ ਟਾਈਮ 'ਤੇ ਇਕੱਲਾ ਹਰਾ ਪਾਉਂਦੇ ਹਾਂ ਆਪਾਂ ਤੂੜੀ ਦੇ ਵਿੱਚ। ਅਤੇ ਹੁਣ ਆਪਾਂ ਲੱਗੇ ਹਾਂ ਪੱਠੇ ਪਾਉਣ ਅਤੇ ਆਪਾਂ ਇਹਨਾਂ ਦਾ ਜਿਹੜਾ ਟਾਈਮ ਆ ਉਹ ਵੀ ਚੇਂਜ ਕਰਤਾ ਕੰਮ ਦਾ। ਪਹਿਲਾਂ ਆਪਾਂ 2:30 ਵਜੇ ਕਰਦੇ ਹੁੰਦੇ ਸੀਗੇ ਸੰਨੀ, ਅਤੇ ਜਾਣੀ ਕਿ ਪੱਠੇ 2:30 ਵਜੇ ਪਾਉਂਦੇ ਸੀ, 2:30 ਵਜੇ ਮੱਝਾਂ ਨੂੰ ਪੱਠਿਆਂ 'ਤੇ ਬੰਨ੍ਹ ਦਿੰਦੇ ਸੀ। ਅਤੇ ਹੁਣ ਆਪਾਂ ਬੰਨ੍ਹਦੇ ਹੈਗੇ ਹਾਂ ਜੀ 3, 3:15 ਵਜੇ, ਕਿਉਂਕਿ ਦਿਨਾਂ ਦਾ ਫਰਕ ਪੈ ਗਿਆ ਉਹਦੇ ਕਰਕੇ। ਅਤੇ ਬਾਕੀ ਹੁਣ ਕੱਲ੍ਹ ਪਰਸੋਂ ਦੀ ਤਾਂ ਗਰਮੀ ਇੱਕਦਮ ਜਿਹੜਾ ਮੌਸਮ ਆ ਚੇਂਜ ਹੋ ਗਿਆ ਬਹੁਤ ਜ਼ਿਆਦਾ ਹੈ, ਅਤੇ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਰਾਤ ਦੇ ਟਾਈਮ 'ਤੇ ਪਸ਼ੂ ਆਪਾਂ ਵੀ ਬਾਹਰ ਹੀ ਰਹਿਣ ਦਿਆ ਕਰੀਏ। ਅਤੇ ਵੈਸੇ ਪੱਲੜ ਤਾਂ ਆਪਾਂ ਕਾਫੀ ਦਿਨਾਂ ਤੋਂ ਲਾਉਣਾ ਬੰਦ ਕਰਤਾ, ਪੱਲੜ ਤਾਂ ਹੁਣ ਨਹੀਂ ਲਗਾਉਂਦੇ ਹੈਗੇ। ਅਤੇ ਪਰ ਇਸ ਤਰ੍ਹਾਂ ਸੀਗਾ ਵੀ ਰਾਤ ਨੂੰ ਵੀ ਬਾਹਰ ਕੱਢ ਦਿਆ ਕਰੀਏ ਵੀ ਮੱਝਾਂ ਨੂੰ ਗਰਮੀ ਨਾ ਆਉਂਦੀ ਹੋਵੇ।
ਕਿਉਂਕਿ ਇੱਕਦਮ ਤੇਜ਼ ਗਰਮੀ ਹੋ ਗਈ ਅਤੇ ਪੱਲੜ ਹਜੇ ਵੀ ਜਾਣੀ ਕਿ ਵੈਸੇ ਨਹੀਂ ਉਹ ਲਾਉਂਦੇ ਨਹੀਂ ਹੈਗੇ, ਅਤੇ ਪਰ ਉੱਪਰੋਂ ਹਜੇ ਉਤਾਰਿਆ ਨਹੀਂ ਗਾ ਪੱਲੜ, ਕਿਉਂਕਿ ਐਂ ਸੀਗਾ ਕਈ ਵਾਰੀ ਮੌਸਮ ਵੀ ਇੱਕਦਮ ਜੇ ਖਰਾਬ ਹੋ ਗਿਆ, ਜਿਵੇਂ ਠੰਡ ਵਗੈਰਾ ਨਾ ਹੋ ਜੇ, ਅਤੇ ਆਪਾਂ 2-4 ਦਿਨ ਪਹਿਲਾਂ ਵੇਖਾਂਗੇ ਮੌਸਮ ਦਾ ਹਿਸਾਬ ਕਿਤਾਬ, ਫਿਰ ਆਪਾਂ ਪੱਲੜ ਜਿਹੜਾ ਲਾਹ ਕੇ ਅਤੇ ਉਹਨੂੰ ਧੋ ਕੇ ਅਤੇ ਗੱਟੇ 'ਚ ਪਾ ਕੇ ਰੱਖ ਦਾਂਗੇ, ਕਿਉਂਕਿ ਅਗਲੇ ਸਾਲ ਫਿਰ ਆਪਣੇ ਕੰਮ ਆ ਜਾਊਗਾ। ਅਤੇ ਲਓ ਜੀ, ਆਪਾਂ ਮੱਝਾਂ ਨੂੰ ਕੱਖ ਵਗੈਰਾ ਪਾ ਕੇ ਅਤੇ ਬੰਨ੍ਹਤਾ ਸੀ, ਅਤੇ ਉਸ ਤੋਂ ਬਾਅਦ ਬਾਹਰੋਂ ਹੁਣ ਆਪਾਂ ਇੱਥੋਂ ਜਿਹੜੀ ਸਾਫ਼ ਸਫਾਈ ਕਰ ਦਿੰਦੇ ਹਾਂ, ਜਾਣੀ ਕਿ ਇੱਧਰੋਂ ਗੋਹਾ ਚੱਕ ਕੇ ਸੁੰਬਰ ਦਿੰਦੇ ਹਾਂ, ਕਿਉਂਕਿ ਜੇ ਸ਼ਾਮ ਦੇ ਟਾਈਮ 'ਤੇ ਕੁਛ ਕੁ ਆਪਣੇ ਕੰਮ ਜਿਹੜੇ ਸਵੇਰ ਵਾਲੇ ਕੰਮ ਜਿਹੜੇ ਸ਼ਾਮ ਦੇ ਟਾਈਮ 'ਤੇ ਕੁਛ ਕੁ ਨਿਬੜੇ ਹੋਣ ਤਾਂ ਸਵੇਰੇ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਰਹਿੰਦਾ। ਅਤੇ ਕਿਉਂਕਿ ਪਹਿਲਾਂ ਤਾਂ ਇਸ ਤਰ੍ਹਾਂ ਸੀ, ਸਿਆਲੂ ਦਿਨ ਸੀ, ਛੋਟੇ ਦਿਨ ਸੀਗੇ, ਠੰਡ ਸੀਗੀ, ਅਤੇ ਇਸ ਤਰ੍ਹਾਂ ਹੁੰਦਾ ਸੀ ਸਾਰਾ ਦਿਨ ਆਪਣਾ ਜਿਹੜਾ ਕੰਮਾਂ ਦੇ ਵਿੱਚ ਹੀ ਲੰਘ ਜਾਂਦਾ ਸੀਗਾ। ਪਰ ਹੁਣ ਇਸ ਤਰ੍ਹਾਂ ਵੀ ਥੋੜ੍ਹਾ ਜਿਹਾ ਗਰਮੀ ਹੋ ਜਾਂਦੀ ਹੈ ਫਿਰ, ਅਤੇ ਹਾਂਜੀ ਗਰਮੀ ਕਰਕੇ ਫਿਰ ਥੋੜ੍ਹਾ ਜਿਹਾ ਆਪਾਂ ਨੂੰ ਆਉਂਦਾ ਖਿੱਚ ਜਿਹੀ ਹੋ ਜਾਂਦੀ ਹੈ ਕਿ ਜਲਦੀ ਜਲਦੀ ਕੰਮ ਨਿਬੇੜੀਏ, ਕਿਉਂਕਿ ਫਿਰ ਧੁੱਪ ਦੇ ਵਿੱਚ ਕੰਮ ਕਰਨਾ ਥੋੜ੍ਹਾ ਜਿਹਾ ਔਖਾ ਲੱਗਦਾ। ਅਤੇ ਇਸ ਕਰਕੇ। ਅਤੇ ਬਾਕੀ ਵੈਸੇ ਮੈਂ ਤਾਂ ਪਹਿਲਾਂ ਸਰਦੀਆਂ ਦੇ ਵਿੱਚ ਵੀ ਸਵਖਤੇ ਉੱਠਦੀ ਹੁੰਦੀ ਸੀਗੀ, ਜਾਣੀ ਕਿ ਮੈਂ ਨਾ 5, 5:15 ਵਜੇ ਨੂੰ ਆਪਣਾ ਜਿਹੜਾ ਪਸ਼ੂਆਂ ਦਾ ਕੰਮ ਧੰਦਾ ਸਾਰਾ ਨਿਬੇੜ ਕੇ ਅਤੇ ਅਸੀਂ 5:15 ਵਜੇ ਨੂੰ ਗੁਰੂ ਘਰੇ ਪਹੁੰਚ ਜਾਂਦੇ ਹੁੰਦੇ ਸੀਗੇ। ਅਤੇ ਹੁਣ ਗਰਮੀ ਦੇ ਵਿੱਚ ਤਾਂ ਮੈਥੋਂ ਸਵਖਤੇ ਸਵੇਰੇ ਗੁਰੂ ਘਰੇ ਨਹੀਂ ਜਾਇਆ ਜਾਂਦਾ, ਕਿਉਂਕਿ ਸ਼ਾਮ ਦੇ ਟਾਈਮ 'ਤੇ ਹੁਣ ਆਪਾਂ ਜਿਹੜਾ ਆਪਣਾ ਰੂਟੀਨ ਬਣਾਵਾਂਗੇ, ਜਾਣੀ ਕਿ ਵੀ ਸ਼ਾਮ ਦੇ ਟਾਈਮ 'ਤੇ ਆਪਾਂ ਗੁਰੂ ਘਰੇ ਜਾਇਆ ਕਰਾਂਗੇ, ਕਿਉਂਕਿ ਸ਼ਾਮ ਦੇ ਟਾਈਮ ਤਾਂ ਜਾਇਆ ਜਾਂਦਾ, ਗਰਮੀਆਂ ਦੇ ਵਿੱਚ ਸਵੇਰ ਦੇ ਟਾਈਮ 'ਤੇ ਨਹੀਂ ਜਾਇਆ ਜਾਂਦਾ ਹੈਗਾ। ਅਤੇ ਇਸ ਕਰਕੇ ਹੁਣ ਆਪਾਂ ਗਰਮੀ ਦੇ ਵਿੱਚ ਸ਼ਾਮ ਦੇ ਟਾਈਮ 'ਤੇ ਚਲੇ ਜਾਈਦਾ, ਅਤੇ ਜਦੋਂ ਸਰਦੀ ਹੁੰਦੀ ਆ ਤਾਂ ਜਦੀ ਫਿਰ ਆਪਾਂ ਸਵੇਰ ਦੇ ਟਾਈਮ 'ਤੇ ਚਲੇ ਜਾਂਦੇ ਹਾਂ। ਅਤੇ ਚਲੋ ਜੀ, ਹੁਣ ਮੈਂ ਇੱਥੋਂ ਜਾਣੀ ਕਿ ਸੁੰਬਰ ਲਾਂ ਹੁਣ ਸਾਰਾ। ਅਤੇ ਬਾਕੀ ਵੀ ਜਿਹੜਾ ਵਲੋਗ ਦਾ ਕੰਮ ਹੈਗਾ ਹੈ ਨਾ, ਕਈ ਇਸ ਕੰਮ ਨੂੰ ਜਿਹੜਾ ਚੰਗਾ ਨਹੀਂ ਸਮਝਦੇ, ਕਿਉਂਕਿ ਮੇਰੇ ਨਾਲ ਹੋਈਆਂ, ਮੇਰੇ ਕੁਛ ਕੁ ਇਸ ਤਰ੍ਹਾਂ ਦੇ ਇੱਕ ਦੋ ਰਿਸ਼ਤੇਦਾਰ ਸੀਗੇ ਜਿਨ੍ਹਾਂ ਨੂੰ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਇੱਕ ਦੂਜੇ ਨੂੰ ਜਲਦੀ ਜਲਦੀ ਜਿਹੜੇ ਮੇਰੇ ਵਲੋਗ ਸੀਗੇ ਉਹ ਸ਼ੇਅਰ ਕੀਤੇ ਕਿ ਹੈ ਨਾ ਵੀ ਇਹ ਵਲੋਗ ਪਾਉਂਦੀ ਆ, ਵੀ ਜਿਵੇਂ ਹੈਰਾਨੀ ਜਿਹੀ ਦੇ ਨਾਲ ਸ਼ੇਅਰ ਕੀਤੇ। ਪਰ ਮੈਂ ਕਹਿੰਦੀ ਹਾਂ ਕਿ ਇਹਦੇ ਵਿੱਚ ਕੀ ਮਾੜਾ ਏ? ਇਹਦੇ ਵਿੱਚ ਦੇਖੋ ਜੀ, ਆਪਾਂ ਕੰਮ ਕਾਰ ਸ਼ੇਅਰ ਕਰਦੇ ਹਾਂ। ਮੈਨੂੰ ਤਾਂ ਕਿੰਨੇ ਕਮੈਂਟ ਆਏ, ਮੇਰੀਆਂ ਕਿੰਨੀਆਂ ਭੈਣਾਂ ਨੇ ਮੈਨੂੰ ਕਮੈਂਟ ਕੀਤੇ ਕਿ ਭੈਣੇ ਅਸੀਂ ਤੁਹਾਨੂੰ ਦੇਖ ਕੇ ਅਸੀਂ ਪਸ਼ੂ ਰੱਖਣੇ ਸ਼ੁਰੂ ਕਰਤੇ, ਤੁਹਾਨੂੰ ਦੇਖ ਕੇ ਮੈਂ ਪਸ਼ੂ ਸਾਂਭਣੇ ਸ਼ੁਰੂ ਕਰਤੇ। ਪਰ ਕਹਿੰਦੇ ਹੁੰਦੇ ਉਹੀ ਕਿ ਜਿਹੜਾ ਆਪਦਾ ਹੁੰਦਾ ਨਾ ਉਹ ਲੱਤਾਂ ਖਿੱਚਦਾ ਹੀ ਹੁੰਦਾ ਹੈ। ਅਤੇ ਪਰ ਹੁਣ ਮੈਂ ਕਿਸੇ ਦੀ ਟੈਨਸ਼ਨ ਨਹੀਂ ਲੈਂਦੀ, ਕਿਉਂਕਿ ਮੈਨੂੰ ਐਂ ਹੁੰਦਾ ਵੀ ਮੈਨੂੰ ਘਰੇ ਬੈਠਿਆਂ ਨੂੰ ਕੋਈ ਨਹੀਂ ਖਾਣ ਨੂੰ ਦੇ ਕੇ ਜਾਂਦਾ, ਠੀਕ ਆ। ਅਸੀਂ ਆਪਦਾ ਕਮਾਵਾਂਗੇ ਤਾਂ ਖਾਵਾਂਗੇ, ਕੋਈ ਨਹੀਂ ਦਿੰਦਾ। ਅਤੇ ਤਾਂ ਕਰਕੇ ਜਿਹਨੇ ਚੰਗਾ ਸਮਝਣਾ ਚੰਗਾ ਸਮਝ ਲੈਂਦਾ, ਜਿਹਨੇ ਨਹੀਂ ਚੰਗਾ ਸਮਝਣਾ ਫਰੀ 'ਚ ਲੱਤਾਂ ਹੀ ਖਿੱਚਣੀਆਂ ਨੇ ਤਾਂ ਉਹਨਾਂ ਨੇ ਤਾਂ ਖਿੱਚੀ ਜਾਣੀਆਂ। ਚਾਹੇ ਆਪਾਂ ਵਿਹਲੇ ਬੈਠੇ ਉਹਨਾਂ ਨੇ ਤਾਂ ਵੀ ਕਹਿ ਦੇਣਾ ਵੀ ਕੋਈ ਕੰਮ ਕਰ ਲਓ, ਤੁਸੀਂ ਵਿਹਲੇ ਬੈਠੇ ਫਿਰ ਇਸ ਤਰ੍ਹਾਂ ਕਹਿਣਗੇ, ਹੈ ਨਾ। ਅਤੇ ਚਲੋ ਜੀ, ਕੋਈ ਗੱਲ ਨਹੀਂ, ਹੈ ਨਾ, ਕਹੀ ਜਾਣਾ, ਆਪੋ ਆਪਣੀ ਸੋਚ ਆ, ਜਿੱਦਾਂ ਕੋਈ ਸੋਚਦਾ ਸੋਚੀ ਜਾਓ, ਪਰ ਆਪਾਂ ਤਾਂ ਚੰਗੀ ਸੋਚ ਲੈ ਕੇ ਹੀ ਚੱਲੇ ਹਾਂ। ਅਤੇ ਹਾਂਜੀ, ਚਲੋ ਜੀ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ the and. ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।